ਜਮਾਨਿਓ ਸੂਰਮਾ, ਅਬ ਜੂਝਨ ਕੋ ਦਾਉ, ਸੂਰਾ ਸੋ ਪਹਿਚਾਨੀਐ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਕਬੂ ਨ ਛਾਡੈ ਖੇਤ। ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਉ। ਖੇਤ ਜਮਾਂਦੋ ਸੂਰਮਾ, ਖੇਤ ਜਮਾਂਦੋ ਸੂਰਮਾ, ਅਬ ਜੂਝਨ ਕੋ ਦਾਉ, ਸੂਰਾ ਸੋ ਪਹਿਚਾਨੀਐ। ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਆਨੰਦ ਸਾਹਿਬ ਦਾ ਪਾਠ ਸਾਰੇ ਆਪੋ ਆਪਣੀ ਰਸਨਾ ਨਾਲ ਕਰੀਏ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸਿੱਧੀ, ਮਨ ਵਜੀਆਂ ਰਾਗ ਰਤਨ ਪਰਵਾਰ ਪਈਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭ ਰਾਗ ਰਸ ਸਮਰੱਥ ਸੁਆਮੀ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਵ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸਾਚਾ ਨਾਮ ਸਾਚ ਨਾਮ ਮੇਰਾ ਜਿਨ ਭੋਖਾਂ ਸਭ ਗਵਾਈਆਂ, ਹਰਿ ਸ਼ਾਂਤ ਸੁਖ ਮਨ ਆਏ ਵਸਿਆ ਜਿਨ
ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਧਰਤੀ ਵਿੱਚ ਜਿਸ ਦੀਆਂ ਏ ਵਡਿਆਈ।
ਕੀਤਾ ਹਉ ਜਿਸ ਦੀ
ਕਹੈ ਨਾਨਕ ਸੁਣੋ ਸੰਤੋ,
ਸ਼ਬਦ ਧਰੋ ਪਿਆਰੋ,
ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ।
ਜਿਤ ਕਰ ਧਾਰਿਆ।
ਪੰਚ ਦੂਤ ਤਦ ਵਾਸੇ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ ਸੇ
ਨਾਮ ਹਰਿ ਕੈ ਲਾਗੀ।
ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਿ ਜਿਸਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਾਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ
ਜਾਣੀ। ਪਵਿੱਤ ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ
ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅੱਜ ਜੇਕੇ ਮਾਰਕੀਟ ਸੁਨਾਮ ਸੁਨਾਮ ਊਧਮ ਸਿੰਘ ਵਾਲਾ ਵੱਲੋਂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਝੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਸ਼ਹੀਦੀ ਦਿਹਾੜੇ ਨੂੰ ਰੱਖਦੇ ਹੋਏ, ਮੁੱਖ ਰੱਖਦੇ ਹੋਏ ਅੱਜ ਕੀਰਤਨ ਦਰਬਾਰ ਕਰਵਾਇਆ ਗਿਆ ਹੈ ਸੁਨਾਮ ਵਿਖੇ, ਸੁਨਾਮ ਊਧਮ ਸਿੰਘ ਵਾਲਾ ਵਿਖੇ। ਦੇਖੋ, ਲੰਗਰ ਵੀ ਗੁਰੂ ਦਾ ਟੁੱਟ ਵਰਤ ਰਿਹਾ ਹੈ। ਜੇ ਕੇ ਮਾਰਕੀਟ ਸੁਨਾਮ ਊਧਮ ਸਿੰਘ ਵਾਲਾ। ਗੱਲਬਾਤ ਕਰਦੇ ਹਾਂ ਜੀ। ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਇਹ ਸਮੁੱਚੀ ਮਾਰਕੀਟ ਦੇ ਵੱਲੋਂ, ਜਿਹੜੀ ਜੇਕੇ ਮਾਰਕੀਟ ਆ, ਉਹਦੇ ਸਮੁੱਚੇ ਸਾਰੇ ਭਾਈਚਾਰੇ ਇਹਦੇ ਵਿੱਚ ਆ ਗਏ ਨੇ। ਸੋ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਅ, ਵੱਡਾ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਅਨੇਕਾਂ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਇਹ ਸਮਾ- ਸਮਾਗਮ ਕਰਾਇਆ। ਇਹ ਭਾਈਚਾਰਕ ਜਿਹੜੀ ਸਾਂਝ ਹੈ, ਉਹਦਾ ਪ੍ਰਤੀਕ ਹੈ। ਸੋ ਇਹਦੇ 'ਚ ਹਿੰਦੂ ਸਿੱਖ ਦੀ ਜਾਂ ਮੁਸਲਮਾਨ ਦੀ ਜਾਂ ਈਸਾਈ ਦੀ ਜਾਂ ਬੋਧੀ ਜੈਨੀ ਸਰੇਵੜਿਆਂ ਦਾ ਕ- ਗੱਲ ਨਹੀਂ ਹੈ। ਸੋ ਇਹ ਜਿਹੜਾ ਹੈ ਜ਼ਬਰ ਜ਼ੁਲਮ ਦੀ ਜਿਹੜੀ ਲੜਾਈ ਲੜੀ, ਉਹ ਸਾਡੇ ਸਾਹਿਬਜ਼ਾਦਿਆਂ ਨੇ, ਸਾਡੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਮਰਜੀਵੜਿਆਂ ਨੇ ਲੜਾਈ ਲੜੀ ਹੈ। ਉਸ ਲੜਾਈ ਨੂੰ ਸਾਰਿਆਂ ਨੇ ਜਿਹੜਾ ਇਹ ਸਮਰਪਿਤ ਇਹ ਜਿਹੜਾ ਪੰਦਰਵਾੜਾ, ਜਿਹੜਾ ਸ਼ਹੀਦੀ ਪੰਦਰਵਾੜਾ ਚੱਲਦਾ ਹੈ, ਉਹਨੂੰ ਮੁੱਖ ਰੱਖਦੇ ਹੋਏ ਸਮੁੱਚੀ ਮਾਰਕੀਟ ਨੇ, ਸਮੁੱਚੇ ਸਮੁੱਚੇ ਭਾਈਚਾਰਿਆਂ ਨੇ ਇਹ ਜਿਹੜਾ ਗੁਰਮਤਿ ਸਮਾਗਮ ਆ ਜਿਹੜਾ ਕਰਾਇਆ ਹੈ। ਸੁਖਮਨੀ ਸਾਹਿਬ ਦਾ ਪਾਠ ਹੋਇਆ ਹੈ, ਕੀਰਤਨ ਹੋਇਆ ਹੈ, ਕਥਾ ਵਾਰਤਾ ਹੋਈ ਹੈ ਤੇ ਉਹ ਤੋਂ ਬਾਅਦ ਗੁਰੂ ਕਾ ਜਿਹੜਾ ਲੰਗਰ ਹੈ, ਉਹ ਟੁੱਟ ਵਰਤਿਆ।
ਟੁੱਟ ਵਰਤਿਆ। ਤੇ ਹਾਂਜੀ, ਜੈਦੇਵ ਜੀ, ਜੈਦੇਵ ਸ਼ਰਮਾ ਜੀ ਖੜੇ ਨੇ। ਹਾਂਜੀ, ਅੱਜ ਫਿਰ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਕਰਵਾਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਦੇਖਦਿਆਂ ਅਸੀਂ ਹਰ ਸਾਲ ਦੀ ਤਰ੍ਹਾਂ ਜੇ ਕੇ ਮਾਰਕੀਟ ਦੇ ਵਿੱਚ ਇਸ ਨੂੰ ਲੰਗਰ ਵੀ ਬਣਾਇਆ ਜਾਂਦਾ, ਛਕਾਇਆ ਵੀ ਜਾਂਦਾ ਅਤੇ ਸੇਧ ਵੀ ਮਿਲਦੀ ਆ ਸਾਨੂੰ। ਇਕੱਲੀ ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਸਿੱਖੀ ਜਾਂ ਹਿੰਦੂ ਦਾ, ਇਹ ਸਾਰਿਆਂ ਦੀ ਜਿਹੜਾ ਆਪਣੇ ਵਾਸਤੇ, ਸਾਡੇ ਹਿੰਦੂਆਂ ਵਾਸਤੇ ਵੀ, ਸਾਰਿਆਂ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ। ਜੇ ਉਹ ਨਾ ਦਿੰਦੇ ਤਾਂ ਅੱਜ ਹਿੰਦੂ ਭਾਈਚਾਰਾ ਵੀ ਨਹੀਂ ਹੋਣਾ ਚਾਹੀਦਾ ਹੋਣਾ ਸੀ।
ਠੀਕ ਹੈ।
ਠੀਕ ਹੈ, ਮੈਂ ਬਹੁਤ ਹੀ ਸਾਰੇ ਸਾਡੇ ਹਿੰਦੂ ਸਮਾਜ ਨੂੰ, ਸਿੱਖ ਭਾਈਚਾਰੇ ਨੂੰ ਅਪੀਲ ਕਰਦਾ ਵੀ ਇਹ ਜਿਹੜੀ ਸ਼ਹਾਦਤ ਆ, ਬਹੁਤ ਵੱਡੀ ਸ਼ਹਾਦਤ ਹੈ। ਇਹਨਾਂ ਨੂੰ ਹਰ ਮਿਲ ਜੁਲ ਕੇ ਹਿੰਦੂ ਸਿੱਖ ਭਾਈਚਾਰਾ ਸਾਰੇ ਆਪਣੇ ਧਰਮਾਂ ਨੂੰ ਮਨਾਉਣਾ ਚਾਹੀਦਾ।
ਠੀਕ ਹਾਂ, ਬਿਲਕੁਲ।